ਬਾਰਡਰ ਏਰੀਆ ਹਮੇਸ਼ਾ ਥ੍ਰੈਟ ਬਣੀ ਰਹਿੰਦੀ ਹੈ, ਬਟ ਆਪਾਂ ਜਿਹੜੀ ਸਾਡੀ ਪੰਜਾਬ ਪੁਲਿਸ ਹੈ, ਹਮੇਸ਼ਾ ਸਤਰਕ ਹੈ ਔਰ ਹਰ ਸਿਚੁਏਸ਼ਨ ਨੂੰ ਨਜਿੱਠਣ ਲਈ ਤਿਆਰ ਹੈ।
ਅ, ਬਹੁਤ ਸੁਣਨ ਨੂੰ ਮਿਲਦਾ ਹੈ ਕਿ ਇਲੀਗਲ ਮਾਈਨਿੰਗ ਜਿਹੜੀ ਹੈ, ਉਹ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਜੋਰਾਂ ਸ਼ੋਰਾਂ ਦੇ ਵਿੱਚ ਹੈ। ਖਾਸ ਕਰਕੇ ਜੇਕਰ ਗੱਲ ਕਰੀਏ ਤੇ ਨੰਗਲ ਮੇੜਥਲ ਹੋ ਗਿਆ, ਇਹਨਾਂ ਚੀਜ਼ ਇਨ- ਇਸ ਏਰੀਆ 'ਚ ਜ਼ਿਆਦਾ ਮਾਈਨਿੰਗ ਜਿਹੜੀ ਇਲੀਗਲ ਚੱਲਦੀ ਪਈ ਹੈ। ਇਹਨਾਂ ਨੂੰ ਤੁਸੀਂ ਕੀ ਕਹੋਗੇ?
ਜਦੋਂ ਆਪਾਂ ਢਿੱਲੇ ਪਵਾਂਗੇ ਤੇ ਦੁਸ਼ਮਣ ਇਹਦਾ ਫਾਇਦਾ ਲੈ ਸਕਦਾ। ਸੋ ਮਾਨਯੋਗ ਐਸਐਸਪੀ ਸਾਹਿਬ ਨੇ ਇਸ ਸੰਬੰਧੀ ਪਹਿਲਾਂ ਹੀ ਕੌ ਕਾਫੀ ਪਲਾਨ ਕੀਤਾ ਹੋਇਆ ਔਰ ਉਸ ਤਰ੍ਹਾਂ ਕੰਮ ਚੱਲ ਰਿਹਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ K R T News Network, ਦੇਸ਼ ਕੀ ਆਵਾਜ਼। ਮੈਂ ਤੁਹਾਡੇ ਨਾਲ ਮਹਿਕ ਰੰਧਾਵਾ। ਸੋ ਦੱਸ ਦਈਏ ਕਿ ਇਸ ਵੇਲੇ ਅਸੀਂ ਪਠਾਨਕੋਟ DSP ਸਿਟੀ ਦੇ ਦਫ਼ਤਰ ਮੌਜੂਦ ਹਾਂ ਔਰ ਸਾਡੇ ਨਾਲ DSP ਸਿਟੀ ਅ, ਰਾਜਿੰਦਰ ਮਨਹਾਸ ਜੀ ਮੌ- ਮੌਜੂਦ ਨੇ ਔਰ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇਹਨਾਂ ਨੇ ਹੁਣੇ ਹੀ ਜਿਹੜਾ ਹੈ ਜੁਆਇਨ ਕੀਤਾ ਰੀਸੈਂਟਲੀ ਔਰ ਗੱਲਬਾਤ ਕਰਾਂਗੇ ਕਿ ਸ਼ਰਾਰਤੀ ਅਨਸਰਾਂ ਦੇ ਬਾਰੇ ਇਹਨਾਂ ਦਾ ਕੀ ਕਹਿਣਾ ਹੈ। ਸੋ ਸਭ ਤੋਂ ਪਹਿਲਾਂ ਸਰ, ਬਹੁਤ ਬਹੁਤ ਤੁਹਾਨੂੰ ਕੰਗ੍ਰੈਟਸ ਕਿ ਤੁਸੀਂ ਦੁਬਾਰਾ ਜੁਆਇਨ ਕੀਤਾ ਹੈ। ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਅੰਮ੍ਰਿਤਸਰ ਜਾ ਕੇ ਡਿਊਟੀ ਦਿੱਤੀ ਹੈ?
ਨਹੀਂ, ਬਿਲਕੁਲ, ਦੇਖੋ ਜੀ, ਹਰ ਜਗ੍ਹਾ ਦਾ ਇੱਕ ਆਪਣਾ ਐਕਸਪੀਰੀਅੰਸ ਹੁੰਦਾ ਹੈ। ਕ੍ਰਾਈਮ ਦਾ ਟ੍ਰੈਂਡ ਅਲੱਗ ਹੁੰਦਾ, ਪਬਲਿਕ ਦਾ ਬਿਹੇਵ ਅਲੱਗ ਹੁੰਦਾ, ਸੋ ਡਿਫਰੈਂਟ ਫਰੋਮ ਪਠਾਨਕੋਟ।
ਤੇ ਅ, ਅ, ਤੁਸੀਂ ਕਾਫੀ ਦੇਰ ਪਠਾਨਕੋਟ ਰਹੇ ਹੋ, ਤੁਹਾਨੂੰ ਵੀ ਇੱਕ ਇੱਕ ਚੀਜ਼ ਦਾ ਪਤਾ ਹੋਏਗਾ ਤੇ ਹੁਣ ਤੁਹਾਡੇ ਲਈ ਤੇ ਬਹੁਤ ਆਸਾਨ ਹੋਏਗਾ, ਚੈਲੰਜ ਤੇ ਨਹੀਂ, ਚੈਲੰਜਿੰਗ ਤੇ ਨਹੀਂ ਰਹੇਗੀ?
ਦੇਖੋ, ਚੈਲੰਜਸ ਹਮੇਸ਼ਾ, ਸਾਡਾ ਜੌਬ ਇਦਾਂ ਦਾ, ਚੈਲੰਜਸ ਹਮੇਸ਼ਾ ਬਣੀਆਂ ਰਹਿੰਦੀਆਂ ਅਤੇ ਆਪਾਂ ਵੀ ਅੱਜ ਕੱਲ੍ਹ ਜਿਹੜੀ ਪੁਲਿਸ ਡਿਪਾਰਟਮੈਂਟ ਆ, ਆਪਣੇ ਆਪ ਨੂੰ ਅਪਡੇਟ ਕਰਦਾ ਰਹਿੰਦਾ ਅਕੋਰਡਿੰਗਲੀ। ਸੋ ਆਪਾਂ ਅਪਡੇਟਡ ਹਾਂ ਜੀ।
ਅ, ਬਹੁਤ ਸੁਣਨ ਨੂੰ ਮਿਲਦਾ ਹੈ ਕਿ ਇਲੀਗਲ ਮਾਈਨਿੰਗ ਜਿਹੜੀ ਹੈ, ਉਹ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਜੋਰਾਂ ਸ਼ੋਰਾਂ ਦੇ ਵਿੱਚ ਹੈ। ਖਾਸ ਕਰਕੇ ਜੇਕਰ ਗੱਲ ਕਰੀਏ ਤੇ ਨੰਗਲ ਮੇੜਥਲ ਹੋ ਗਿਆ, ਇਹਨਾਂ ਚੀਜ਼ ਇਨ- ਇਸ ਏਰੀਆ 'ਚ ਜ਼ਿਆਦਾ ਮਾਈਨਿੰਗ ਜਿਹੜੀ ਇਲੀਗਲ ਚੱਲਦੀ ਪਈ ਹੈ। ਇਹਨਾਂ ਨੂੰ ਤੁਸੀਂ ਕੀ ਕਹੋਗੇ?
ਦੇਖੋ, ਸਾਡੇ ਐਸਐਸਪੀ ਸਾਹਿਬ ਪਹਿਲਾਂ ਵੀ ਸਰ ਸਾਡੇ ਇੱਥੇ ਰਹੇ ਨਾ, ਉਹਨਾਂ ਦੀ ਸ- ਅ, ਬਿਲਕੁਲ ਸਖਤ ਹਦਾਇਤਾਂ ਹੈ ਵੀ ਆਪਾਂ ਇਲੀਗਲ ਮਾਈਨਿੰਗ ਨਹੀਂ ਹੋਣ ਦੇਣੀ। ਅੱਜ ਵੀ ਮੈਂ ਜੁਆਇਨ ਕੀਤਾ, ਸਾ- ਸਾਡੇ ਐਸਐਚਓ ਜਿਨ੍ਹਾਂ ਦੇ ਇਲਾਕੇ ਵਿੱਚ ਖੱਡਾਂ ਜਾਂ ਕ੍ਰੈਸ਼ਰ ਹੈਗੇ ਆ, ਉਹਨਾਂ ਨੂੰ ਹਦਾਇਤਾਂ ਕਰਤੀਆਂ ਵੀ ਇਲੀਗਲ ਮਾਈਨਿੰਗ ਬਿਲਕੁਲ ਬੰਦ ਕੀਤੀ ਕੀਤੀ ਜਾਵੇ ਔਰ ਪਹਿਲਾਂ ਵੀ ਬੰਦ ਹੈ ਔਰ ਇਸ ਤਰ੍ਹਾਂ ਦੀ ਆਪਾਂ ਇਲੀਗਲ ਮਾਈਨਿੰਗ ਨਹੀਂ ਹੋਣ ਦਿਆਂਗੇ ਔਰ ਆਪਾਂ ਭਰਪੂਰ ਯਤਨਾਂ ਨਾਲ ਇਹ ਚੀਜ਼ਾਂ ਬੰਦ ਕਰਵਾਵਾਂਗੇ ਜੀ।
ਬਾਰ-ਬਾਰ ਇਨਪੁਟਸ ਜਿਹੜੇ ਉਹ ਮਿਲਦੇ ਨੇ, ਬਾਰਡਰ ਇਲਾਕਾ ਨਾਲ ਪੈਂਦਾ ਹੈ, ਸਰਹੱਦ ਨਾਲ ਲੱਗਦੀ ਹੈ, ਉਹ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਬਾਰ-ਬਾਰ ਘੁਸਪੈਠ ਕਰਨ ਦੀ ਵੀ ਕੋਸ਼ਿਸ਼ ਕਰਦੇ। ਇਹਨਾਂ ਨੂੰ ਤੁਸੀਂ ਕਹੋ- ਕੀ ਕਹੋਗੇ? ਸਸਪੈਕਟਡ ਵੀ ਅ, ਕੀਤੇ ਗਏ ਨੇ ਰਾਉਂਡ ਅਪ।
ਦੇਖੋ ਜੀ, ਬਾਰਡਰ ਏਰੀਆ ਹਮੇਸ਼ਾ ਥ੍ਰੈਟ ਬਣੀ ਰਹਿੰਦੀ ਹੈ, ਬਟ ਆਪਾਂ ਜਿਹੜੀ ਸਾਡੀ ਪੰਜਾਬ ਪੁਲਿਸ ਹੈ, ਹਮੇਸ਼ਾ ਸਤਰਕ ਹੈ ਔਰ ਹਰ ਸਿਚੁਏਸ਼ਨ ਨੂੰ ਨਜਿੱਠਣ ਲਈ ਤਿਆਰ ਹੈ। ਔਰ ਬੇਸਿਕ ਗੱਲ ਇਹ ਹੁੰਦੀ ਹੈ ਵੀ ਅ, ਆਪਾਂ ਕਦੀ ਨ- ਅ, ਸ਼ਾਂਤ ਹੋ ਕੇ ਨਹੀਂ ਬੈਠ ਸਕਦੇ ਇਸ ਫਰੰਟ ਤੇ, ਹਮੇਸ਼ਾ ਸਤਰਕ ਰਹਿਣਾ ਪਿਆ ਪਏਗਾ ਔਰ ਜਦੋਂ ਆਪਾਂ ਢਿੱਲੇ ਪਵਾਂਗੇ ਤੇ ਦੁਸ਼ਮਣ ਇਹਦਾ ਫਾਇਦਾ ਲੈ ਸਕਦਾ। ਸੋ ਮਾਨਯੋਗ ਐਸਐਸਪੀ ਸਾਹਿਬ ਨੇ ਇਸ ਸੰਬੰਧੀ ਪਹਿਲਾਂ ਹੀ ਕੌ ਕਾਫੀ ਪਲਾਨ ਕੀਤਾ ਹੋਇਆ ਔਰ ਉਸ ਤਰ੍ਹਾਂ ਕੰਮ ਚੱਲ ਰਿਹਾ ਤੇ ਸਿਕਿਉਰਿਟੀ ਕਾਫੀ ਬੀਫਡ ਅਪ ਦਾ, ਤੁਹਾਨੂੰ ਅਪਡੇਟ ਰੱਖਾਂਗੇ ਜੀ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਡੀਐਸਪੀ ਸਿਟੀ ਰਾਜਿੰਦਰ ਮਨਹਾਸ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ ਔਰ ਸ਼ਰਾਰਤੀ ਅਨਸਰਾਂ ਨੂੰ ਖਾਸ ਕਰਕੇ ਚੇਤਾਵਨੀ ਦਿੱਤੀ ਹੈ ਕਿ ਉਹ ਬਾਜ਼ ਆ ਜਾਣ, ਨਹੀਂ ਤਾਂ ਸਖਤ ਕਾਰਵਾਈ ਜ਼ਰੂਰ ਕੀਤੀ ਜਾਏਗੀ। ਮੈਂ ਮਹਿਕ ਰੰਧਾਵਾ, ਸਹਿਯੋਗੀ ਰਿਕੀ ਮਨਹਾਸ ਦੇ ਨਾਲ KRT News Network, ਦੇਸ਼ ਕੀ ਆਵਾਜ਼। ਨਮਸਕਾਰ।